ਤੁਸੀਂ ਅੱਜ ਕਿੱਦਾਂ ਦੀ ਵੈਰਾਈਟੀ ਲੈ ਕੇ ਆਏ ਹੋ?
ਨਮਸਤੇ ਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਬਹੁਤ ਹੀ ਪਿਆਰੀ ਪਿਆਰੀ ਵੈਰਾਈਟੀ ਲੈ ਕੇ ਆਇਆ, ਬਹੁਤ ਹੀ ਸੋਹਣੀ ਵੈਰਾਈਟੀ ਲੈ ਕੇ ਆਇਆ, ਸਰਦਾਰੀ ਵੈਰਾਈਟੀ ਲੈ ਕੇ ਆਇਆ, ਬਹੁਤ ਸੋਹਣੀ। ਹਰ ਇੱਕ ਕਸਟਮਰ ਨੂੰ ਪਤਾ ਹੈ RIVAA BRAND ਦੇ ਬਾਰੇ। RIVAA BRAND ਦੇ ਸੂਟ ਲੈ ਕੇ ਆਇਆ ਔਰ ਲੀਲਨ ਫੈਬਰਿਕ ਦੇ ਵਿੱਚ, ਕੋਈ ਗਲੇਸ ਕਾਟਨ ਨਹੀਂ, ਕੋਈ ਬਟਰ ਕਾਟਨ ਨਹੀਂ, ਪਿਓਰ ਲੀਲਨ ਕਾਟਨ ਔਰ 100% ਕਾਟਨ। 100% ਕਾਟਨ, ਕੰਪਨੀ ਦਾਅਵਾ ਕਰਦੀ ਹੈ ਕਿ 100% ਕਾਟਨ ਹੈ ਤਾਂ 100% ਕਾਟਨ ਹੀ ਰਹੇਗੀ ਔਰ ਵਿਦਆਊਟ ਲਾਈਨਿੰਗ ਸੂਟ ਰਹਿਣਗੇ। ਕੱਪੜਾ ਬਹੁਤ ਅੱਛਾ ਹੈ ਔਰ ਬ੍ਰਾਂਡ ਦਾ ਨਾਂ ਤੁਹਾਨੂੰ ਮੈਂ ਦੱਸਿਆ ਹੀ ਹੈ, RIVAA BRAND ਦੇ ਸੂਟ ਲੈ ਕੇ ਆਇਆ। ਪਿਓਰ RIVAA BRAND ਦੀ ਸ਼ਰਟ ਦੀ ਰਹੇਗੀ, ਲੀਲਨ ਸ਼ਰਟ ਦੀ ਰਹੇਗੀ, ਫੈਬਰਿਕ ਰਹੇਗਾ ਕਾਟਨ ਦਾ, ਇਹਦੀ ਨੈਗੇਟਿਵ ਪ੍ਰਿੰਟ ਦੀ ਇਹਦੀ ਬਾਟਮ ਰਹੇਗੀ, ਨਾਲ ਦੁਪੱਟਾ ਜਿਹੜਾ ਰਹੇਗਾ ਉਹ ਵੀ ਸੈਲਫ ਲੀਲਨ ਕਾਟਨ ਦਾ ਹੀ ਦੁਪੱਟਾ ਰਹੇਗਾ। ਇਹ ਨਹੀਂ ਹੈ ਕਿ ਦੁਪੱਟਾ ਮਸਲੀਨ ਦਾ ਰਹੇਗਾ, ਸੈਲਫ ਕਾਟਨ ਲੀਲਨ ਦਾ ਹੀ ਦੁਪੱਟਾ ਰਹੇਗਾ। ਡਿਜ਼ਾਈਨਿੰਗ ਚੈੱਕ ਕਰੋ, ਬਹੁਤ ਹੀ ਪਿਆਰੀ ਡਿਜ਼ਾਈਨਿੰਗ ਹੈ, ਬਹੁਤ ਹੀ ਸਰਦਾਰੀ ਡਿਜ਼ਾਈਨਿੰਗ ਹੈ। ਔਰ ਕਸਟਮਰ ਜਿਹੜੇ ਪ੍ਰਿੰਟ ਨੂੰ ਲਾਈਕ ਕਰਦੇ ਆ, ਸਰਦਾਰੀ ਪ੍ਰਿੰਟ ਨੂੰ ਲਾਈਕ ਕਰਦੇ ਆ, ਸਰਦਾਰੀ ਸੂਟ ਨੂੰ ਲਾਈਕ ਕਰਦੇ ਆ, ਤੇ ਇਸ ਵੀਡੀਓ ਨੂੰ ਪੂਰਾ ਐਂਡ ਤੱਕ ਦੇਖਣਾ। ਪਿਓਰ ਸਰਦਾਰੀ ਸੂਟ ਹੈ, ਪਿਓਰ ਜੈਂਟਰੀ ਸੂਟ ਹੈ ਔਰ ਬਹੁਤ ਅੱਛੇ ਡਿਜ਼ਾਈਨਰ ਸੂਟਸ ਹੈ। ਕਲਰ ਕੰਬੀਨੇਸ਼ਨ ਸਿੰਗਲ ਸਿੰਗਲ ਰਹੇਗਾ। ਜਿੰਨੀ ਜਲਦੀ ਹੋ ਸਕਦਾ ਹੈ ਉਨੀ ਜਲਦੀ ਸ਼ੇਅਰ ਕਰਨਾ ਔਰ ਜੋ ਡਿਜ਼ਾਈਨ ਤੁਹਾਨੂੰ ਪਸੰਦ ਹੈ ਜ਼ਰੂਰ ਜ਼ਰੂਰ ਦੋ ਤਿੰਨ ਹੀ ਫੋਟੋਆਂ ਸ਼ੇਅਰ ਕਰਨਾ, ਕਿਉਂਕਿ ਹਰ ਇੱਕ ਸੂਟ ਲੈਣ ਵਾਲਾ ਹੈ, ਕੋਈ ਸੂਟ ਛੱਡਣ ਵਾਲਾ ਹੈ ਹੀ ਨਹੀਂ। ਕਲਰ ਤੁਸੀਂ ਚੈੱਕ ਕਰ ਹੀ ਰਹੇ ਹੋ ਔਰ ਬ੍ਰਾਂਡ ਮੈਂ ਤੁਹਾਨੂੰ ਦੱਸਿਆ ਸੀਗਾ ਵੀ RIVAA BRAND ਦਾ ਸੂਟ ਹੈ ਔਰ ਮੈਂ ਇਹਦੀ ਪ੍ਰੋਪਰ ਇਹਦੀ ਮਾਰਕਿੰਗ ਵੀ ਦਿਖਾਵਾਂਗਾ। RIVAA BRAND super linen, fine linen ਇਹਦਾ ਫੈਬਰਿਕ ਰਹੇਗਾ ਔਰ ਬ੍ਰਾਂਡ ਰਹੇਗਾ RIVAA ਦਾ, ਪ੍ਰੋਪਰ RIVAA ਦਾ ਸੂਟ ਰਹੇਗਾ। ਸ਼ਰਟ RIVAA cotton ਦੀ ਰਹੇਗੀ ਇਹਦੀ, ਲੀਲਨ ਕਾਟਨ ਦੀ, ਬਟਰ ਕਾਟਨ ਦੀ ਇਹਦੀ ਬਾਟਮ ਰਹੇਗੀ ਔਰ ਦੁਪੱਟਾ ਜਿਹੜਾ ਰਹੇਗਾ ਉਹ ਰਹੇਗਾ ਲੀਲਨ ਕਾਟਨ ਦਾ ਦੁਪੱਟਾ ਰਹੇਗਾ। ਬਹੁਤ ਹੀ ਪਿਆਰਾ, ਬਹੁਤ ਹੀ ਸੋਹਣਾ, ਫੈਬਰਿਕ ਵੀ ਪੂਰਾ ਅਲਟੀਮੇਟ, ਡਿਜ਼ਾਈਨਿੰਗ ਵੀ ਪੂਰੀ ਅਲਟੀਮੇਟ ਰਹੇਗੀ। ਡਿਜ਼ਾਈਨਿੰਗ ਚੈੱਕ ਕਰਨਾ, ਬਹੁਤ ਅੱਛੀ ਡਿਜ਼ਾਈਨਿੰਗ ਹੈ, ਬਹੁਤ ਸੋਹਣੀ ਡਿਜ਼ਾਈਨਿੰਗ ਹੈ। ਜਿਹੜੇ ਕਸਟਮਰ ਵਿਦਆਊਟ ਲਾਈਨਿੰਗ ਸੂਟ ਲੈਣਾ ਚਾਹੁੰਦੇ ਆ ਔਰ ਅੱਛਾ ਸੂਟ ਲੈਣਾ ਚਾਹੁੰਦੇ ਆ, ਮੈਂ ਕੈਮਰਾਮੈਨ ਨੂੰ ਕਹਾਂਗਾ ਪ੍ਰੋਪਰ ਦਿਖਾਣਗੇ ਕਲਰ ਵੀ, ਮੈਚਿੰਗ ਵੀ ਤੇ ਡਿਜ਼ਾਈਨਿੰਗ ਵੀ। ਬਾਟਮ ਰਹੇਗੀ ਇਹਦੀ ਸੈਲਫ ਨੈਗੇਟਿਵ ਪ੍ਰਿੰਟ ਦੀ ਬਾਟਮ ਰਹੇਗੀ, ਬਹੁਤ ਹੀ ਸੋਹਣੀ। ਔਰ ਦੁਪੱਟਾ ਚੈੱਕ ਕਰੋ, ਦੁਪੱਟਾ ਤਾਂ ਬਹੁਤ ਹੀ ਸੋਹਣਾ, ਕੋਈ ਮਸਲੀਨ ਦਾ ਦੁਪੱਟਾ ਨਹੀਂ ਹੈ, ਕੋਈ ਦੁਪੱਟਾ ਪਿਓਰ ਦਾ ਨਹੀਂ ਹੈ, ਪਿਓਰ ਫੈਬਰਿਕ ਰਹੇਗੀ, ਕਾਟਨ ਲੀਨਨ ਫੈਬਰਿਕ ਰਹੇਗਾ, ਦੁਪੱਟਾ ਪਿਓਰ ਸਰਦਾਰੀ ਦੁਪੱਟਾ ਰਹੇਗਾ। ਔਰ ਡਿਜ਼ਾਈਨਿੰਗ ਚੈੱਕ ਕਰੋ, ਪ੍ਰੋਪਰ ਸਰਦਾਰੀ ਸੂਟ ਰਹੇਗੀ। ਕਹਿੰਦੇ ਆ ਸਭ ਤੋਂ ਸੋਹਣਾ ਪਹਿਨਾਵਾ ਕਿਹੜਾ ਹੈ? ਕਹਿੰਦੇ ਪੰਜਾਬੀ ਪਹਿਨਾਵਾ। ਬਹੁਤ ਅੱਛਾ ਸਰਦਾਰੀ ਸੂਟ ਪਾਇਆ ਬਹੁਤ ਸੋਹਣਾ ਲੱਗਦਾ ਹੈ ਹਰ ਇੱਕ ਕਸਟਮਰ ਨੂੰ, ਹਰ ਇੱਕ ਲਾਈਕ ਕਰਦੇ ਆ ਇੱਦਾਂ ਦੇ ਸੂਟ, ਤੇ ਇਹਦੇ ਨੂੰ ਚਾਹੇ ਇਹਨੂੰ ਲੇਸਿਸ ਨਾਲ ਬਣਾ ਲਓ, ਚਾਹੇ ਸਿੰਪਲ ਪਾ ਲਓ, ਸਿੰਪਲ ਵਰਗੀ ਤਾਂ ਮੌਜ ਹੀ ਨਹੀਂ ਹੈ, ਕਿਉਂਕਿ ਇਹ ਸੂਟਸ ਹਮੇਸ਼ਾ ਯੂਜ਼ੇਬਲ ਰਹਿੰਦੇ ਆ। ਚਾਹੇ ਤੁਸੀਂ 25-25 ਹਜ਼ਾਰ ਦੇ ਸੂਟ ਲੈ ਲਓ, 15-15 ਹਜ਼ਾਰ ਦੇ ਸੂਟ ਲੈ ਲਓ, 10-10 ਹਜ਼ਾਰ ਦੇ ਸੂਟ ਲੈ ਲਓ, ਲੇਕਿਨ ਕਾਟਨ ਫੈਬਰਿਕ ਜਿਹੜੀ ਰਹੇਗੀ ਉਹ ਬਹੁਤ ਅੱਛੀ ਰਹੇਗੀ, ਜਿਸ ਤਰ੍ਹਾਂ ਮਰਜ਼ੀ ਤੁਸੀਂ ਇਹਨੂੰ ਯੂਜ਼ ਕਰ ਸਕਦੇ ਹੋ। ਫਰੋਜ਼ੀ ਕਲਰ, ਪ੍ਰੋਪਰ ਫਰੋਜ਼ੀ ਕਲਰ ਰਹੇਗਾ, ਕੋਈ ਕਲਰ ਦੀ ਕੰਪਲੇਂਟ ਨਹੀਂ ਆਏਗੀ, ਨਾ ਹੀ ਇਹ ਮਿਲ ਮੇਡ ਕਲਰ ਹੁੰਦੇ ਆ, ਇਹ ਕੋਈ ਆਪਾਂ ਡਾਈ ਨਹੀਂ ਕਰਾਏ ਦੁਪੱਟੇ, ਇਹ ਪ੍ਰੋਪਰ ਹੀਟਿੰਗ ਕਲਰ ਹੁੰਦੇ ਆ, ਪ੍ਰੋਪਰ ਕੈਮੀਕਲ ਕਲਰ ਹੁੰਦੇ ਆ, ਕਲਰ ਨਹੀਂ ਜਾਏਗਾ ਫਰੋਜ਼ੀ ਕਲਰ ਦਾ, ਇਹ ਮੈਂ ਪ੍ਰੋਮਿਸ ਕਰਦਾ। ਸਿੰਪਲ ਵਾਸ਼ ਕਰੋ, ਜਿਸ ਤਰ੍ਹਾਂ ਮਰਜ਼ੀ ਵਾਸ਼ ਕਰੋ, ਹਰ ਟਾਈਪ ਵਿੱਚ ਤੁਸੀਂ ਇਹਨੂੰ ਯੂਜ਼ ਕਰ ਸਕਦੇ ਹੋ। ਤੇ ਜਿਹੜੇ ਕਸਟਮਰ ਸਾਡੇ ਆਊਟ ਆਫ ਇੰਡੀਆ ਰਹਿੰਦੇ ਆ, ਜਿਨ੍ਹਾਂ ਨੂੰ ਹੁੰਦਾ ਕਿ ਅਸੀਂ ਸਰਦਾਰੀ ਸੂਟ ਪਾਉਣਾ ਚਾਹੁੰਦੇ ਔਰ ਕਾਟਨ ਪਾਣੀ ਚਾਹੁੰਦੇ ਆ, ਚਾਹੇ ਤੁਸੀਂ ਆਪਣੇ ਵਾਸਤੇ ਲੈਣਾ ਚਾਹੁੰਦੇ ਹੋ, ਚਾਹੇ ਆਪਣੇ ਫੈਮਿਲੀ ਦੇ ਕਿਸੇ ਰਿਲੇਸ਼ਨ ਦੇ ਵਿੱਚ ਕਿਸੇ ਨੂੰ ਵੀ ਲੈਣਾ, ਕਿਹਦੇ ਵਾਸਤੇ ਲੈਣਾ ਚਾਹੁੰਦੇ ਹੋ, ਤਾਂ ਅੱਖਾਂ ਬੰਦ ਕਰਕੇ ਲੈ ਲੈਣਾ, ਇਹਦੇ ਵਰਗਾ ਕੋਈ ਸੂਟ ਨਹੀਂ। ਕਲਰ ਚੈੱਕ ਕਰੋ, ਕਲਰ ਬਹੁਤ ਹੀ ਪਿਆਰਾ ਹੈ, ਬੈਚ ਕਲਰ ਬਹੁਤ ਹੀ ਅੱਛਾ ਕਲਰ ਰਹਿੰਦਾ ਹੈ, ਅੱਜ ਕੱਲ੍ਹ ਬੈਚ ਕਲਰ ਦਾ ਬਹੁਤ ਜ਼ਿਆਦਾ ਟ੍ਰੈਂਡ ਹੈ। ਤੇ ਦੁਪੱਟਾ ਤੁਸੀਂ ਦੇਖ ਹੀ ਰਹੇ ਹੋ, ਬਹੁਤ ਹੀ ਪਿਆਰਾ ਦੁਪੱਟਾ ਹੈ, ਕੰਬੀਨੇਸ਼ਨ, ਕਲਰ, ਡਿਜ਼ਾਈਨਿੰਗ ਸੁਪਰ, ਕੋਈ ਵੀ ਕਮੀ ਨਹੀਂ ਹੈ, ਕੋਈ ਵੀ ਡਿਜ਼ਾਈਨਿੰਗ ਵਿੱਚ ਕਮੀ ਨਹੀਂ ਹੈ। ਔਰ ਵੀਡੀਓ ਨੂੰ ਜ਼ਰੂਰ ਸ਼ੇਅਰ ਕਰਨਾ, ਕਿਉਂਕਿ ਜੋ ਚੀਜ਼ ਕਈ ਵਾਰੀ ਤੁਸੀਂ ਨਹੀਂ ਲੈਣੀ ਤਾਂ ਸਾਹਮਣੇ ਤੁਹਾਡੇ ਕੋਈ ਰਿਲੇਸ਼ਨ ਵਿੱਚ ਲੈਣਾ ਚਾਹੁੰਦੇ ਆ, ਤਾਂ ਉਹਨਾਂ ਦੇ ਅਕੋਰਡਿੰਗ ਉਹਨਾਂ ਕੋਲ ਇਹ ਚੀਜ਼ ਪਹੁੰਚੇਗੀ ਤਾਂ ਉਹ ਜ਼ਰੂਰ ਲਾਈਕ ਕਰਨਗੇ, ਕਿਉਂਕਿ ਇਹ ਬਹੁਤ ਹੀ ਸੋਹਣੇ ਸੂਟ ਹੈ, ਬਹੁਤ ਹੀ ਪਿਆਰੇ ਸੂਟ ਹੈ। ਕਲਰ ਚੈੱਕ ਕਰੋ, ਗ੍ਰੇ ਕਲਰ, ਸੁਰਮੀ ਗ੍ਰੇ ਕਲਰ, ਉੱਪਰ ਮਲਟੀ ਕਲਰ ਦੇ ਫਲਾਵਰ, ਬਹੁਤ ਸੋਹਣੇ ਪਿਓਰ ਸਰਦਾਰੀ ਸੂਟ, ਕੋਈ ਲਾਈਨਿੰਗ ਨਹੀਂ, ਕੋਈ ਅੰਡਰਸ਼ਰਟ ਨਹੀਂ, ਜਿਸ ਤਰ੍ਹਾਂ ਮਰਜ਼ੀ ਯੂਜ਼ ਕਰ ਸਕਦੇ ਹੋ। ਜਿੰਨਾ ਕੱਪੜੇ ਨੂੰ ਧੋਈ ਜਾਓਗੇ ਉਨਾ ਕੱਪੜਾ ਨਿਖਰੇਗਾ। ਇਹ RIVAA BRAND ਦੀ ਖਾਸੀਅਤ ਹੈ, ਕਿਉਂਕਿ ਸਭ ਤੋਂ ਅੱਛਾ ਬ੍ਰਾਂਡ ਹੈ ਔਰ ਸਭ ਤੋਂ ਉੱਪਰ ਬ੍ਰਾਂਡ ਹੈ। ਦੁਪੱਟਾ ਤੁਸੀਂ ਦੇਖ ਹੀ ਰਹੇ ਹੋ, ਬਹੁਤ ਹੀ ਸੋਹਣਾ ਦੁਪੱਟਾ ਹੈ। ਆਹ ਦੇਖੋ, ਦੁਪੱਟਾ ਚੈੱਕ ਕਰੋ, ਦੁਪੱਟੇ ਦੀ ਪ੍ਰਿੰਟਿੰਗ ਚੈੱਕ ਕਰੋ, ਕਿਉਂਕਿ ਕੈਮਰਾਮੈਨ ਪ੍ਰੋਪਰ ਹੀ ਤੁਹਾਨੂੰ ਦਿਖਾ ਰਹੇ ਆ, ਕੋਈ ਕਮੀ ਨਾ ਲੱਗੇ ਕੱਪੜੇ ਦੇ ਵਿੱਚ, ਕਲਰ ਦੇ ਵਿੱਚ, ਡਿਜ਼ਾਈਨਿੰਗ ਵਿੱਚ। ਔਰ ਬ੍ਰਾਂਡ ਤਾਂ ਇੱਦਾਂ ਦਾ ਹੈ ਕਿ ਇਹਨੂੰ ਜਿਵੇਂ ਮਰਜ਼ੀ ਤੁਸੀਂ ਯੂਜ਼ ਕਰ ਲਓ, ਚਾਹੇ ਇਹਨੂੰ ਮਸ਼ੀਨ ਦੇ ਵਿੱਚ ਵੀ ਵਾਸ਼ ਕਰ ਲੋਗੇ ਨਾ, ਤਾਂ ਵੀ ਇਹਨੇ ਕੁਝ ਨਹੀਂ ਕਹਿਣਾ, ਕੱਪੜਾ ਇੱਦਾਂ ਦਾ ਕੱਪੜਾ ਹੈ। ਆਹ ਦੇਖੋ, ਚੈੱਕ ਕਰੋ, ਕਲਰ ਚੈੱਕ ਕਰੋ, ਪਿਓਰ ਗਾਜਰੀ ਕਲਰ, ਪਿਓਰ ਸਰਦਾਰੀ ਕਲਰ। ਆ ਰਹੇਗਾ ਦੁਪੱਟਾ, ਦੁਪੱਟੇ ਦੀ ਪ੍ਰਿੰਟਿੰਗ ਹਰ ਇੱਕ ਮਿਲ ਵਾਲੇ ਨਹੀਂ ਬਣਾ ਸਕਦੇ। ਕਈ ਦੁਪੱਟੇ ਇਹੋ ਜਿਹੇ ਹੁੰਦੇ ਆ, ਕਈ ਪ੍ਰਿੰਟਿੰਗ ਇਹੋ ਜਿਹੀ ਹੁੰਦੀ ਹੈ, ਹਰ ਕਿਸੇ ਦੇ ਵੱਸ ਵਿੱਚ ਨਹੀਂ ਹੁੰਦੀ। ਜਿਨ੍ਹਾਂ ਕੋਲ ਅੱਛੀ ਮਸ਼ੀਨਸ ਹੋਏਗੀ, ਅੱਛੀ ਡਿਜ਼ਾਈਨਰ ਹੋਣਗੇ, ਉਹ ਹੀ ਬਣਾ ਸਕਦਾ ਪ੍ਰਿੰਟਿੰਗ, ਆਮ ਬੰਦੇ ਦੇ ਵੱਸ ਵਿੱਚ ਨਹੀਂ ਹੈ। ਕਲਰ ਚੈੱਕ ਕਰੋ, ਬਹੁਤ ਹੀ ਪਿਆਰਾ ਕਲਰ ਹੈ, ਬਹੁਤ ਹੀ ਸੋਹਣਾ ਕਲਰ। ਪ੍ਰਾਈਸ ਦੀ ਗੱਲ ਕਰਾਂ, ਇਹਦਾ ਜਿਹੜਾ ਪ੍ਰਾਈਸ ਰਹੇਗਾ ਵਿਦ ਸ਼ਿਪਿੰਗ ਰਹੇਗਾ, ਸ਼ਿਪਿੰਗ ਐਕਸਟਰਾ ਨਹੀਂ ਦੇਣੀ ਪਏਗੀ। ਪ੍ਰਾਈਸ ਰਹੇਗਾ 1850, 1850 ਰੁਪਏ ਪ੍ਰਾਈਸ ਰਹੇਗਾ।
ਅੱਜ ਦੀ ਵੀਡੀਓ ਦਾ ਫਲੈਟ ਪ੍ਰਾਈਸ ਰਹੇਗਾ 1850 ਰੁਪਏ। ਸੂਟਸ ਰਹਿਣਗੇ RIVAA BRAND ਦੇ ਔਰ ਪਿਓਰ ਸਰਦਾਰੀ ਸੂਟ। ਜੇ ਤੁਹਾਡੇ ਕੋਈ ਵੀ ਸਟੋਰ ਦੇ ਵਿੱਚ, ਕਿਸੇ ਵੀ ਸਟੋਰ ਦੇ ਵਿੱਚ ਤੁਸੀਂ ਡਿਜ਼ਾਈਨਿੰਗ ਲੈਣ ਜਾਂਦੇ ਹੋ, ਤੁਹਾਨੂੰ ਪ੍ਰੋਪਰ ਇਦਾਂ ਦੇ ਕਲਰਸ ਨਹੀਂ ਮਿਲਦੇ ਔਰ ਪ੍ਰਾਈਸ ਤੁਹਾਨੂੰ ਇਸ ਤੋਂ ਜ਼ਿਆਦਾ ਮਿਲਦਾ ਹੈ, ਤਾਂ ਸਾਡੇ ਨਾਲ ਜ਼ਰੂਰ ਕੰਟੈਕਟ ਕਰਨਾ। ਸਾਡੇ ਜਿਹੜੇ ਕਲਰ, ਸਾਡੀ ਜਿਹੜੀ ਡਿਜ਼ਾਈਨਿੰਗ ਔਰ ਸਾਡੀ ਜਿਹੜੀ ਵੈਰਾਈਟੀ ਹੋਏਗੀ, ਬਹੁਤ ਹੀ ਡਿਫਰੈਂਟ ਹੋਏਗੀ, ਬਹੁਤ ਹੀ ਪਿਆਰੀ ਹੋਏਗੀ, ਕਿਉਂਕਿ ਬ੍ਰਾਂਡ ਮਿਲ ਜਾਂਦਾ ਹੈ ਬਟ ਕਲਰ ਕੰਬੀਨੇਸ਼ਨ ਦੋ ਚਾਰ ਹੁੰਦੇ ਆ ਉਹਨਾਂ ਕੋਲ ਤੇ ਉਹ ਨਹੀਂ ਮਿਲਦੇ। ਪ੍ਰੋਪਰ 20 ਤੋਂ 22 ਡਿਜ਼ਾਈਨ ਹੈ, 20 ਤੋਂ 22 ਕਲਰ ਹੈ। ਜਿਸ ਤਰ੍ਹਾਂ ਮਰਜ਼ੀ ਤੁਸੀਂ ਯੂਜ਼ ਕਰ ਸਕਦੇ ਹੋ, ਜਿਸ ਤਰ੍ਹਾਂ ਮਰਜ਼ੀ ਨੂੰ ਪਾ ਸਕਦੇ ਹੋ। ਇੱਕ ਇੱਕ ਕਲਰ ਲੈਣ ਵਾਲਾ, ਇੱਕ ਇੱਕ ਕਲਰ ਲੈਣ ਵਾਲਾ, ਬਹੁਤ ਅੱਛੇ ਕਲਰ ਹੈ, ਬਹੁਤ ਸੋਹਣੇ ਕਲਰ। ਆ ਰਹੇਗਾ ਸਲਵਾਰ ਤੇ ਆ ਰਹੇਗੀ ਦੁਪੱਟਾ, ਆ ਰਹੇਗਾ ਦੁਪੱਟਾ, ਬਹੁਤ ਹੀ ਸੋਹਣਾ, ਬਹੁਤ ਹੀ ਪਿਆਰਾ ਦੁਪੱਟਾ। ਆ ਕਲਰ ਚੈੱਕ ਕਰੋ, ਮਾਊਸ ਗ੍ਰੇ ਕਲਰ, ਬਹੁਤ ਹੀ ਸੋਹਣਾ। ਪ੍ਰੋਪਰ ਕਲਰ ਆਣਗੇ, ਕੈਮਰੇ ਵੀਡੀਓ ਦੇ ਵਿੱਚ ਕੋਈ ਕਮੀ ਨਹੀਂ ਆਏਗੀ। ਆ ਲਓ, ਪ੍ਰੋਪਰ ਕਲਰਸ ਆਣਗੇ। ਲੋ, ਕਲਰ ਚੈੱਕ ਕਰੋ, ਬਹੁਤ ਸੋਹਣਾ ਕਲਰ, ਬਹੁਤ ਹੀ ਪਿਆਰਾ ਕਲਰ, ਬਹੁਤ ਪਿਆਰਾ ਕਲਰ, ਮਲਟੀ ਫਲਾਵਰ ਦੇ ਵਿੱਚ। ਬਾਟਮ ਰਹੇਗੀ ਨਾਲ ਦੀ ਤੇ ਦੁਪੱਟਾ ਤੁਸੀਂ ਦੇਖ ਹੀ ਰਹੇ ਹੋ, ਬਹੁਤ ਹੀ ਸੋਹਣਾ ਦੁਪੱਟਾ। ਆ ਦੁਪੱਟਾ ਰਹੇਗਾ, ਦੁਪੱਟੇ ਦੀ ਪ੍ਰਿੰਟਿੰਗ ਚੈੱਕ ਕਰੋ, ਬਹੁਤ ਸੋਹਣੀ, ਬਹੁਤ ਹੀ ਪਿਆਰੀ। ਪਰਪਲ ਕਲਰ, ਬਹੁਤ ਰੇਅਰ ਕਲਰ ਆਂਦਾ ਹੈ ਪਰਪਲ ਕਲਰ, ਬਹੁਤ ਹੀ ਘੱਟ ਚਾਂਸ ਹੁੰਦਾ ਹੈ ਪਰਪਲ ਕਲਰ ਆਂਦਾ ਹੈ, ਕਿਉਂਕਿ ਹਰ ਇੱਕ ਕਲਰ ਕਸਟਮਰ ਦੀ ਚੋਇਸ ਰਹਿੰਦੀ ਹੈ। ਆ ਕਲਰ ਚੈੱਕ ਕਰੋ, proper purple colour, plain bottom ਰਹੇਗੀ ਤੇ ਨਾਲ ਰਹੇਗਾ ਦੁਪੱਟਾ ਪ੍ਰੋਪਰ। ਦੁਪੱਟੇ ਨੂੰ ਵੀ ਮੈਂ ਖੋਲ ਕੇ ਤਾਂ ਦਿਖਾ ਰਿਹਾ ਕਿਉਂਕਿ ਦੁਪੱਟੇ ਦੀ ਪ੍ਰਿੰਟਿੰਗ ਵੀ ਤੁਹਾਨੂੰ ਸਮਝ ਆਏ, ਕਿਉਂਕਿ ਕਈ ਵਾਰੀ ਕੀ ਹੁੰਦਾ, ਦੁਪੱਟੇ ਦੀ ਪ੍ਰਿੰਟਿੰਗ ਨਾਲ ਸੂਟ ਦੀ ਪ੍ਰਿੰਟਿੰਗ ਅੱਛੀ ਨਹੀਂ ਲੱਗਦੀ, ਬਟ ਇਹਦੀ ਜਿਹੜੀ ਪ੍ਰਿੰਟਿੰਗ ਰਹਿੰਦੀ ਹੈ ਦੁਪੱਟੇ ਤੇ ਸ਼ਰਟ ਦੀ ਪ੍ਰਿੰਟਿੰਗ ਬਹੁਤ ਸੋਹਣੀ ਹੁੰਦੀ, ਕਿਉਂਕਿ ਅੱਛੇ ਡਿਜ਼ਾਈਨਰ ਦੀ ਇਹੀ ਖਾਸੀਅਤ ਹੁੰਦੀ ਹੈ ਕਿ ਅੱਛੀ ਚੀਜ਼ ਹੀ ਬਣਾਉਣੀ। ਆ ਦੇਖੋ ਕਲਰ ਦੇਖੋ, ਕਿੰਨਾ ਪਿਆਰਾ ਕਲਰ ਹੈ, ਜਿਓਮੈਟ੍ਰੀਕਲ ਕਲਰ। ਆ ਦੇਖੋ ਕਲਰ ਚੈੱਕ ਕਰੋ, ਪ੍ਰਿੰਟ ਚੈੱਕ ਕਰੋ, ਬਹੁਤ ਸੋਹਣਾ ਜਿਓਮੈਟ੍ਰਿਕ ਪ੍ਰਿੰਟ, ਬਹੁਤ ਸੋਹਣਾ ਪ੍ਰਿੰਟ। ਮੈਨੂੰ ਤਾਂ ਬਹੁਤ ਅੱਛਾ ਲੱਗਿਆ, ਸਾਡੇ ਸਟੋਰ ਦੇ ਵਿੱਚ ਤਾਂ ਬਹੁਤ ਜ਼ਿਆਦਾ ਸੇਲ। ਆ ਦੇਖੋ ਪ੍ਰਿੰਟ ਚੈੱਕ ਕਰੋ, super hit print, super hit design. Colour ਦੇਖੋ, ਬਹੁਤ ਪਿਆਰਾ ਕਲਰ, ਮੋਰ ਪੰਖੀ ਕਲਰ, ਇੱਕ ਇੱਕ ਕਲਰ ਲੈਣ ਵਾਲਾ। ਸਿਰਫ ਰੇਂਜ ਰਹੇਗੀ 1850, ਫਲੈਟ ਪ੍ਰਾਈਸ ਰਹੇਗਾ, 1850 ਰੁਪਏ ਪ੍ਰਾਈਸ ਰਹੇਗਾ। ਜੋ ਡਿਜ਼ਾਈਨ ਤੁਹਾਨੂੰ ਪਸੰਦ ਹੈ, ਜਲਦੀ ਤੋਂ ਜਲਦੀ ਸ਼ੇਅਰ ਕਰਨਾ, ਕਿਉਂਕਿ ਇਹ ਜਿਹੜੇ ਸੂਟਸ ਹੈ ਸਿੰਗਲ ਸਿੰਗਲ ਹੈ, ਕੋਈ ਵੀ ਇਹਨਾਂ ਦੇ ਕਲਰ ਕੰਬੀਨੇਸ਼ਨ ਨਹੀਂ ਆਣਗੇ, ਨਾ ਹੀ ਇਹਨਾਂ ਦੀ ਕੋਈ ਸੈਕਿੰਡ ਪੀਸ ਆਂਦਾ, ਕਿਉਂਕਿ ਮਿਲਦੇ ਵੀ ਬਹੁਤ।
ਬਹੁਤ ਹੀ ਸੋਹਣਾ ਕਲਰ, ਬਹੁਤ ਹੀ ਨਾਈਸ ਕਲਰ, ਗ੍ਰੇ ਦੇ ਉੱਪਰ ਮਲਟੀ ਫਲਾਵਰ, ਬਹੁਤ ਨਾਈਸ ਕਲਰ ਹੈ, ਬਹੁਤ ਸੋਹਣਾ ਕਲਰ, ਸੁਰਮੀ ਗ੍ਰੇ ਕਲਰ ਰਹੇਗਾ, ਨਾਲ ਰਹੇਗੀ ਬਾਟਮ ਤੇ ਨਾਲ ਦੁਪੱਟਾ। ਦੁਪੱਟਾ ਵੀ ਬਹੁਤ ਹੀ ਅੱਛਾ ਹੈ। ਜਿਹੜੇ ਕਸਟਮਰ ਕਹਿੰਦੇ ਆ ਸਾਨੂੰ ਗੁਰਦੁਆਰਾ ਸਾਹਿਬ ਜਾਣਾ ਹੈ ਕਿ ਸਿਰ ਤੋਂ ਤਾਂ ਨਹੀਂ ਉਤਰੇਗਾ ਦੁਪੱਟਾ, ਬਿਲਕੁਲ ਨਹੀਂ ਉਤਰੇਗਾ, ਚਾਹੇ ਤੁਸੀਂ ਜਿਵੇਂ ਮਰਜ਼ੀ ਯੂਜ਼ ਕਰੋ। ਔਰ ਇਸ ਵਾਰ ਇਹਨਾਂ ਨੇ ਪਹਿਲੀ ਵਾਰ ਇਹ ਕੱਪੜਾ, ਇਹ ਦੁਪੱਟਾ ਬਣਾਇਆ। ਹਮੇਸ਼ਾ ਇਹ ਮਸਲੀਨ ਦੁਪੱਟਾ ਲੈ ਕੇ ਆਉਂਦੇ, ਇਸ ਵਾਰੀ ਇਹਨਾਂ ਨੇ ਕਾਟਨ ਲੀਲਨ ਫੈਬਰਿਕ ਲੈ ਕੇ ਆਏ ਦੁਪੱਟੇ ਦੇ ਵਿੱਚ, ਔਰ ਵੀ ਬਹੁਤ ਹੀ ਸੌਫਟ ਕੱਪੜਾ। ਸ਼ਰਟ ਦਾ ਜਿਹੜਾ ਕੱਪੜਾ ਹੈ ਉਹ ਥੋੜਾ ਹੈਵੀ ਹੈ ਔਰ ਦੁਪੱਟੇ ਦਾ ਇਸ ਤੋਂ ਵੀ ਜ਼ਿਆਦਾ ਸੌਫਟ ਕੱਪੜਾ ਹੈ, ਕਿਉਂਕਿ ਸ਼ਰਟ ਜਿਹੜੀ ਹੁੰਦੀ ਹੈ ਥੋੜਾ ਫਿਟਿੰਗ ਵਿੱਚ ਹੁੰਦੀ ਹੈ ਤਾਂ ਦੁਪੱਟੇ ਨੂੰ ਆਪਾਂ ਫਿਟਿੰਗ ਨਹੀਂ ਦੇਣੀ। ਇਸ ਕਰਕੇ ਫੈਬਰਿਕ ਦਾ ਨੇਮ ਅਸੀਂ ਪ੍ਰੋਪਰ ਹੈ ਇਹਨਾਂ ਦਾ ਲੀਲਨ ਫੈਬਰਿਕ, ਕਾਟਨ ਲੀਲਨ ਫੈਬਰਿਕ ਹੈ, ਬਟ ਜਿਹੜਾ ਦੁਪੱਟਾ ਰਹੇਗਾ ਉਹ ਕਾਟਨ ਲੀਲਨ ਹੀ ਰਹੇਗਾ। ਆ ਦੇਖੋ ਸੂਟ, ਸ਼ਰਟ ਚੈੱਕ ਕਰੋ, ਬਹੁਤ ਹੀ ਪਿਆਰਾ ਗਾਜਰੀ ਕਲਰ, ਬਹੁਤ ਹੀ ਸੋਹਣਾ ਗਾਜਰੀ ਕਲਰ ਔਰ ਨਾਲ ਰਹੇਗੀ ਇਹਦੇ ਨਾਲ ਪਲੇਨ ਬਾਟਮ। ਜਿਨ੍ਹਾਂ ਨੂੰ ਬ੍ਰਾਈਟ ਕਲਰ ਪਸੰਦ ਆਉਂਦੇ ਆ ਤਾਂ ਆ ਬ੍ਰਾਈਟ ਕਲਰ ਹੈ, ਬ੍ਰਾਈਟ ਕਲਰ ਵੀ ਬਹੁਤ ਹੀ ਅੱਛਾ ਲੱਗਦਾ ਹੈ। ਬਾਕੀ ਸਰਦਾਰੀ ਕਲਰ ਤੁਹਾਨੂੰ ਮੈਂ ਦਿਖਾਈ ਹੀ ਹੈ, ਡਾਰਕ ਕਲਰ ਵੀ ਆ ਦਿਖਾਣੇ ਚਾਹੀਦੇ ਹੈ ਕਿਉਂਕਿ ਹਰ ਇੱਕ ਕਸਟਮਰ ਦੀ ਚੋਇਸ ਅਲੱਗ-ਅਲੱਗ ਹੁੰਦੀ ਹੈ। ਫਿਰ ਰਹੇਗਾ ਫਰੋਜ਼ੀ ਕਲਰ, ਫਰੋਜ਼ੀ ਕਲਰ ਚੈੱਕ ਕਰੋ, ਬਹੁਤ ਹੀ ਪਿਆਰਾ। ਇਹ ਰਹਿਣਗੇ ਦੋ ਹੀ ਕਲਰ ਡਾਰਕ ਰਹਿਣਗੇ, ਬਾਕੀ ਸਾਰੇ ਮੀਡੀਅਮ ਕਲਰ ਹੈ। ਕਲਰ ਚੈੱਕ ਕਰੋ, ਫਰੋਜ਼ੀ ਕਲਰ, ਪ੍ਰੋਪਰ ਫਰੋਜ਼ੀ ਕਲਰ ਰਹੇਗਾ। ਆ ਦੇਖੋ, ਪ੍ਰੋਪਰ ਫਰੋਜ਼ੀ ਕਲਰ ਰਹੇਗਾ। ਆ ਰਹੇਗੀ ਬਾਟਮ, ਆ ਰਹੇਗਾ ਦੁਪੱਟਾ। ਆ ਰਹੇਗਾ ਦੁਪੱਟਾ। ਕੋਈ ਕਲਰ ਨਹੀਂ ਉਤਰੇਗਾ, ਜਿਵੇਂ ਮਰਜ਼ੀ ਯੂਜ਼ ਕਰ ਸਕਦੇ ਹੋ, ਜਿਵੇਂ ਮਰਜ਼ੀ ਪਾ ਸਕਦੇ ਹੋ। ਫਿਰ ਰਹੇਗਾ ਮਾਊਸ ਕਲਰ, ਮਾਊਸ ਕਲਰ ਬਹੁਤ ਹੀ ਪਿਆਰਾ ਮਾਊਸ ਕਲਰ, ਕਲਰ ਚੈੱਕ ਕਰੋ, ਪ੍ਰੋਪਰ ਮਾਊਸ ਕਲਰ ਰਹੇਗਾ। ਪ੍ਰਾਈਸ ਰਹੇਗਾ ਸਿਰਫ ਸਿਰਫ 1850 ਰੁਪਏ। ਬਹੁਤ ਹੀ ਸੋਹਣਾ ਔਰ ਬਹੁਤ ਹੀ ਪਿਆਰਾ ਦੁਪੱਟਾ ਰਹੇਗਾ, ਨਾਲ ਦਾ ਹੀ ਦੁਪੱਟਾ ਰਹੇਗਾ। 1850 ਪ੍ਰਾਈਸ ਰਹੇਗਾ, ਸੋਹਣੇ ਤੋਂ ਵੀ ਸੋਹਣਾ ਸੂਟ ਰਹੇਗਾ। ਆ ਦੇਖੋ, ਆ ਚੈੱਕ ਕਰੋ, ਦੁਪੱਟਾ ਚੈੱਕ ਕਰੋ, ਦੁਪੱਟੇ ਦੀ ਪ੍ਰਿੰਟਿੰਗ ਚੈੱਕ ਕਰੋ। ਇੱਕ ਇੱਕ ਸੂਟ ਲੈਣ ਵਾਲਾ ਸੂਟ ਹੈ, ਕੋਈ ਵੀ ਸੂਟ, ਕੋਈ ਵੀ ਸੂਟ ਛੱਡਣ ਵਾਲੇ। ਫਿਰ ਆਏਗਾ ਗਾਜਰੀ ਕਲਰ, ਸੌਰੀ, ਇਹ ਕਲਰ ਰਹੇਗਾ, ਇਹ ਡਿਜ਼ਾਈਨ ਜਿਹੜਾ ਰਹੇਗਾ, ਡਿਜ਼ਾਈਨ RIVAA ਦਾ ਹੀ ਰਹੇਗਾ, ਬਟ ਇਹ ਇਟਾਲੀਅਨ ਲੀਲਨ ਕੱਪੜਾ ਰਹੇਗਾ। ਤੇ ਪ੍ਰਾਈਸ ਸਾਰਾ ਅੱਜ ਦੀ ਵੀਡੀਓ ਦੇ ਵਿੱਚ ਪ੍ਰਾਈਸ ਜਿਹੜਾ ਰਹੇਗਾ ਉਹ ਰਹੇਗਾ 1850, 1850 ਪ੍ਰਾਈਸ ਰਹੇਗਾ, ਵਿਦ ਸ਼ਿਪਿੰਗ ਰਹੇਗਾ। ਜੋ ਵੀ ਡਿਜ਼ਾਈਨ ਤੁਹਾਨੂੰ ਪਸੰਦ ਹੈ, ਚਾਹੇ ਉਹ ਤੁਸੀਂ ਇੰਡੀਆ ਦੇ ਵਿੱਚ ਰਹਿੰਦੇ ਹੋ, ਕਿਸੇ ਵੀ ਕੋਨੇ ਦੇ ਵਿੱਚ ਰਹਿੰਦੇ ਹੋ, ਚਾਹੇ ਤੁਸੀਂ ਆਊਟ ਆਫ ਇੰਡੀਆ ਰਹਿੰਦੇ ਹੋ, ਤੇ ਡਿਜ਼ਾਈਨਿੰਗ ਸਾਰੀ ਸੋਹਣੀ ਹੈ ਕਿਉਂਕਿ ਸਰਦਾਰੀ ਪਹਿਨਾਵਾ ਬਹੁਤ ਅੱਛਾ ਹੁੰਦਾ ਹੈ। ਜਿਵੇਂ ਮਰਜ਼ੀ ਤੁਸੀਂ ਯੂਜ਼ ਕਰ ਸਕਦੇ ਹੋ, ਜਿਵੇਂ ਮਰਜ਼ੀ ਪਾ ਸਕਦੇ ਹੋ, ਬਹੁਤ ਅੱਛਾ। ਵਿਦਆਊਟ ਲਾਈਨਿੰਗ ਸੂਟ ਬਣਨਗੇ, ਕੋਈ ਲਾਈਨਿੰਗ ਦੀ ਨੀਡ ਨਹੀਂ ਹੈ। ਔਰ RIVAA BRAND ਦਾ ਤਾਂ ਤੁਸੀਂ ਨਾਂ ਜਾਣਦੇ ਹੋ। ਵੀਡੀਓ ਨੂੰ ਜ਼ਰੂਰ ਸ਼ੇਅਰ ਕਰਨਾ, ਜੋ ਵੀ ਡਿਜ਼ਾਈਨ ਤੁਹਾਨੂੰ ਪਸੰਦ ਹੈ ਸਾਨੂੰ ਵੀ ਜ਼ਰੂਰ ਸ਼ੇਅਰ ਕਰਨਾ। Thank you so much.